ਪੂਰਾ ਦੇਸ਼ ਅੱਜ ਪ੍ਰੀਤੀ ਜ਼ਿੰਟਾ ਦੀ ਸੋਚ ਨੂੰ ਸਲਾਮ ਕਰ ਰਿਹਾ ਹੈ। ਇੱਕ ਸਮਾਰੋਹ ਦੇ ਵਿੱਚ ਜੋ ਕਿ ਜੈਪੁਰ ਦੇ ਵਿੱਚ ਹੁੰਦਾ ਹੈ, ਉਸ ਦੇ ਵਿੱਚ ਪ੍ਰੀਤੀ ਜ਼ਿੰਟਾ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਆਪਣੀ ਫੌਜ ਦੇ ਬਹਾਦਰ ਪਰਿਵਾਰਾਂ ਦੀ ਮਦਦ ਕਰਨਾ ਸਾਡੇ ਲਈ ਸਨਮਾਨ ਅਤੇ ਜ਼ਿੰਮੇਵਾਰੀ ਦੋਵੇਂ ਹੈ। ਖੁਦ ਵੀ ਪ੍ਰੀਤੀ ਜ਼ਿੰਟਾ ਇੱਕ ਫੌਜ ਦੇ ਪਰਿਵਾਰ ਤੋਂ ਹੈ, ਫੌਜੀ ਦੀ ਧੀ ਹੈ ਤੇ ਉਸ ਤੋਂ ਬਾਅਦ ਉਸ ਦੇ ਵੱਲੋਂ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ, ਜਿਸ ਤੋਂ ਬਾਅਦ ਹਰ ਕੋਈ ਪ੍ਰੀਤੀ ਜ਼ਿੰਟਾ ਨੂੰ ਸਲਾਮ ਕਰ ਰਿਹਾ ਹੈ। ਤਾਂ ਦੱਸ ਦਈਏ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਪ੍ਰੀਤੀ ਜ਼ਿੰਟਾ ਨੇ ਫੌਜ ਦੀਆਂ ਵਿਧਵਾ ਅਤੇ ਉਹਨਾਂ ਦੇ ਬੱਚਿਆਂ ਦੇ ਲਈ ਇੱਕ ਦਸ਼ਮਲਵ ਦਸ ਕਰੋੜ ਰੁਪਏ ਦਾ ਦਾਨ ਕੀਤਾ। ਜੋ ਪ੍ਰੀਤੀ ਜ਼ਿੰਟਾ ਨੇ ਕੀਤਾ ਹੈ, ਉਹ ਸ਼ਾਇਦ ਹੀ ਕਿਸੇ ਹੋਰ ਦੇ ਦਿਮਾਗ ਦੇ ਵਿੱਚ ਆਇਆ ਹੋਵੇ, ਸ਼ਾਇਦ ਹੀ ਕਿਸੇ ਨੇ ਇਹ ਸੋਚ ਸੋਚੀ ਹੋਵੇ ਜੋ ਪ੍ਰੀਤੀ ਜ਼ਿੰਟਾ ਦੇ ਵੱਲੋਂ ਸੋਚੀ ਗਈ ਹੈ। ਬਾਲੀਵੁੱਡ ਅਦਾਕਾਰਾ ਨੇ ਪ੍ਰੀਤੀ ਜ਼ਿੰਟਾ। ਤਾਂ ਇਹ ਸਹਾਇਤਾ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਸ਼ੁਰੂ ਕੀਤੇ ਗਏ। ਕਈ ਜਿਹੜੇ ਘਰ ਉਸ ਸਮੇਂ ਬੇਸਹਾਰੇ ਹੋਏ, ਕਈ ਜਿਹੜੇ ਫੌਜੀ ਵੀਰ ਜਿਹੜੇ ਕਿ ਸ਼ਹੀਦੀ ਪ੍ਰਾਪਤ ਕਰ ਗਏ ਤੇ ਉਸ ਤੋਂ ਬਾਅਦ ਹੁਣ ਪ੍ਰੀਤੀ ਜ਼ਿੰਟਾ ਦੇ ਵੱਲੋਂ ਜਿਹੜਾ ਇਹ ਪਹਿਲ ਕਦਮੀ ਤੇ ਇਹ ਕਦਮ ਜਿਹੜਾ ਚੁੱਕਿਆ ਗਿਆ, ਇਸ ਦੀ ਹਰ ਕੋਈ ਸ਼ਲਾਘਾ ਕਰ ਰਿਹਾ। ਤਾਂ ਇਹ ਦਾਨ ਦੱਖਣੀ ਪੱਛਮੀ ਕਮਾਂਡ ਦੇ ਅਧੀਨ ਆਰਮੀ ਵਾਈਫਜ਼ ਵੈਲਫੇਅਰ ਐਸੋਸੀਏਸ਼ਨ ਨੂੰ ਦਿੱਤਾ ਗਿਆ। ਇਹ ਪਹਿਲ Punjab ਕਿੰਗਜ਼ ਦੀ ਕਾਰਪੋਰੇਟ ਸਮਾਜਿਕ ਜ਼ਿੰਮੇਵਾਰੀ ਦੇ ਤਹਿਤ ਕੀਤੀ ਗਈ ਹੈ, ਜਿਸ ਦੀ ਪ੍ਰੀਤੀ ਜ਼ਿੰਟਾ ਸਹਿ ਮਾਲਿਕ ਹੈ। ਇਸ ਦਾਨ ਨਾਲ ਸੰਬੰਧਿਤ ਜਾਣਕਾਰੀ ਸ਼ਨੀਵਾਰ ਚੌਵੀ ਮਈ ਨੂੰ ਇੱਕ ਬਿਆਨ ਦੇ ਵਿੱਚ ਦਿੱਤੀ ਗਈ। ਜਦੋਂ ਇਹ ਬਿਆਨ ਪ੍ਰੀਤੀ ਜ਼ਿੰਟਾ ਦੇ ਵੱਲੋਂ ਦਿੱਤਾ ਜਾਂਦਾ ਹੈ ਤਾਂ ਹਰ ਕੋਈ ਭਾਵੁਕ ਹੋ ਜਾਂਦਾ ਹੈ, ਜਿਸ ਵਿੱਚ ਕਿਹਾ ਜਾਂਦਾ ਹੈ ਕਿ ਇਹ ਦਾਨ ਬਹਾਦਰ ਔਰਤਾਂ ਨੂੰ ਮਜ਼ਬੂਤ ਬਣਾਉਣ ਅਤੇ ਉਹਨਾਂ ਦੇ ਬੱਚਿਆਂ ਦੀ ਸਿੱਖਿਆ ਦਾ ਸਮਰਥਨ ਕਰਨ ਦੇ ਉਦੇਸ਼ ਨਾਲ ਕੀਤਾ ਗਿਆ ਹੈ। ਤਾਂ ਪ੍ਰੀਤੀ ਨੇ ਜੈਪੁਰ ਦੇ ਵਿੱਚ ਇੱਕ ਸਮਾਰੋਹ ਦੌਰਾਨ ਦੱਖਣੀ ਪੱਛਮੀ ਕਮਾਂਡ ਦੇ ਆਰਮੀ ਕਮਾਂਡਰ ਖੇਤਰੀ ਪ੍ਰਧਾਨ ਸ਼ਕਤ ਖੇਤਰੀ ਪ੍ਰਧਾਨ ਸ਼ਪਤ ਸ਼ਕਤੀ ਅਤੇ ਫੌਜ ਦੇ ਪਰਿਵਾਰਾਂ ਦੀ ਮੌਜੂਦਗੀ ਦੇ ਵਿੱਚ ਦਾਨ ਦਿੱਤਾ। ਸੈਨਿਕਾਂ ਨਾਲ ਏਕਤਾ ਵਿੱਚ ਖੜੇ ਰਹਿਣਾ ਇਹ ਕਿਹਾ ਗਿਆ ਪ੍ਰੀਤੀ ਜ਼ਿੰਟਾ ਦੇ ਵੱਲੋਂ ਕਿ ਅਸੀਂ ਇਹਨਾਂ ਦੇ ਨਾਲ ਹਮੇਸ਼ਾ ਖੜੇ ਹਾਂ। ਪ੍ਰੀਤੀ ਨੇ ਜੈਪੁਰ ਦੇ ਵਿੱਚ ਇੱਕ ਸਮਾਰੋਹ ਜਦੋਂ ਹੋ ਰਿਹਾ ਹੁੰਦਾ ਹੈ ਤੇ ਉਸ ਦੇ ਵਿੱਚ ਉਸ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਹੈ, ਆਪਣੀ ਫੌਜ ਦੇ ਬਹਾਦਰ ਪਰਿਵਾਰਾਂ ਦੀ ਮਦਦ ਕਰਨਾ ਸਾਡੇ ਲਈ ਸਨਮਾਨ ਅਤੇ ਜ਼ਿੰਮੇਵਾਰੀ ਦੋਵੇਂ ਹੈ। ਸਾਡੇ ਸੈਨਿਕਾਂ ਦੀਆਂ ਕੁਰਬਾਨੀਆਂ ਵੀ ਕਦੇ ਵੀ ਪੂਰੀ ਤਰ੍ਹਾਂ ਭਰਪਾਈ ਤਾਂ ਨਹੀਂ ਹੋ ਸਕਦੀ, ਪਰ ਅਸੀਂ ਉਹਨਾਂ ਦੇ ਪਰਿਵਾਰਾਂ ਦੇ ਨਾਲ ਜ਼ਰੂਰ ਖੜੇ ਹੋ ਸਕਦੇ ਹਾਂ ਅਤੇ ਉਹਨਾਂ ਦੇ ਅੱਗੇ ਦੇ ਸਫ਼ਰ ਵਿੱਚ ਉਹਨਾਂ ਦਾ ਸਮਰਥਨ ਕਰ ਸਕਦੇ ਹਾਂ। ਸਾਨੂੰ ਭਾਰਤ ਦੇ ਸੈਨਿਕਾਂ ਤੇ ਮਾਣ ਹੈ ਅਤੇ ਅਸੀਂ ਰਾਸ਼ਟਰੀ ਸੁਰੱਖਿਆ ਦੀ ਰੱਖਿਆ ਲਈ ਉਹਨਾਂ ਦੇ ਯਤਨਾਂ ਦਾ ਸਮਰਥਨ ਕਰਦੇ ਹਾਂ। ਅਸੀਂ ਦੇਸ਼ ਅਤੇ ਆਪਣੇ ਬਹਾਦਰ ਸੈਨਿਕਾਂ ਦੇ ਨਾਲ ਇਕਜੁੱਟ ਹੋ ਕੇ ਖੜੇ ਹਾਂ। ਤਾਂ ਪ੍ਰੀਤੀ ਜ਼ਿੰਟਾ ਜਿਹੜੀ ਕਿ ਇਹ ਬਿਆਨ ਦਿੱਤੇ ਜਾਂਦੇ ਨੇ ਪ੍ਰੀਤੀ ਜ਼ਿੰਟਾ ਦੇ ਵੱਲੋਂ, ਤੇ ਜਿਹੜੀ ਇਹ ਦਾਨ ਜਿਹੜੀ ਰਕਮ ਜਿਹੜੀ ਦਾਨ ਕੀਤੀ ਜਾਂਦੀ ਹੈ, ਵੱਡੀ ਰਕਮ ਹੈ ਇੱਕ ਦਸ਼ਮਲਵ ਦਸ ਕਰੋੜ ਰੁਪਏ ਦੀ ਜਿਹੜੀ ਉਸ ਦੇ ਵੱਲੋਂ ਦਾਨ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਜਿਹੜੇ ਕਿ ਹਰ ਕੋਈ, ਹਰ ਇੱਕ ਭਾਰਤੀ ਨਾਗਰਿਕ ਪ੍ਰੀਤੀ ਜ਼ਿੰਟਾ ਦੀ ਸੋਚ ਨੂੰ ਸਲਾਮ ਕਰ ਰਿਹਾ ਹੈ। ਤੇ ਤੁਸੀਂ ਪ੍ਰੀਤੀ ਜ਼ਿੰਟਾ ਦੇ ਇਸ ਉਪਰਾਲੇ ਨੂੰ ਲੈ ਕੇ ਕੀ ਕੁਝ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।